ਇਸ ਅਸਥਾਨ ਤੇ ਆਉਣ ਦੇ ਨਾਲ ਜਿੰਨੀਆਂ ਮੇਰੀਆਂ ਭੈਣਾਂ ਦੇ ਔਲਾਦ ਨਹੀਂ ਹੋ ਰਹੀ, ਸੋ ਇਸ ਸਥਾਨ ਤੇ ਪੰਜ ਐਤਵਾਰ ਇਸ਼ਨਾਨ ਕਰਨ ਦੇ ਨਾਲ ਔਲਾਦ ਦੀ ਪ੍ਰਾਪਤੀ ਹੁੰਦੀ ਹੈ। ਸੋ ਇਹ ਹੈ ਜੀ ਅੱਠ ਚੁੰਡਾ ਸਰੋਵਰ ਸਾਹਿਬ। ਇੱਕ ਚੁੰਡ, ਦੋ, ਤਿੰਨ, ਚਾਰ, ਇੱਧਰਲੀ ਸਾਈਡ ਪੰਜ, ਛੇ, ਸੱਤ ਤੇ ਅੱਠ। ਇਹ ਅੱਠ ਚੁੰਡਾ ਸਰੋਵਰ ਸਾਹਿਬ ਹੈ, ਠੱਠੀ ਖਾਰਾ ਝੂਲਣੇ ਮਹਿਲ। ਸੋ ਇਸ ਸਥਾਨ ਤੇ ਪੰਜ ਐਤਵਾਰ ਇਸ਼ਨਾਨ ਕਰਨ ਦੇ ਨਾਲ, ਸੋ ਜਿਨ੍ਹਾਂ ਭੈਣਾਂ ਦੇ ਔਲਾਦ ਨਹੀਂ ਹੋ ਰਹੀ, ਸੋ ਇਸ ਸਥਾਨ ਤੇ ਇਸ਼ਨਾਨ ਕਰਨ ਦੇ ਨਾਲ, ਪੰਜ ਐਤਵਾਰ ਆਉਣ ਦੇ ਨਾਲ ਸੋ ਔਲਾਦ ਦੀ ਪ੍ਰਾਪਤੀ ਹੁੰਦੀ ਹੈ। ਸ੍ਰੀ guruarjandevji ਪਾਤਸ਼ਾਹ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਹਨਾਂ ਅਸਥਾਨਾਂ ਤੇ ਆ ਕੇ ਔਲਾਦ ਦੀ ਪ੍ਰਾਪਤੀ ਹੁੰਦੀ ਹੈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ, ਜਿੰਨਾ ਵੀ ਭੈਣਾਂ ਦੇ ਕੋਈ ਔਲਾਦ ਨਹੀਂ ਹੋ ਰਹੀ, ਸੋ ਇਸ ਸਥਾਨ ਤੇ ਪੰਜ ਐਤਵਾਰ ਇਸ਼ਨਾਨ ਕਰਨ ਦੇ ਨਾਲ ਔਲਾਦ ਦੀ, ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਸੋ ਸਾਰੇ ਜਾਣੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਜਿਨ੍ਹਾਂ ਭੈਣਾਂ ਦੇ ਔਲਾਦ ਨਹੀਂ, ਸੋ ਗੁਰੂ ਅਰਜਨ ਦੇਵ ਮਹਾਰਾਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਔਲਾਦ ਦੀ ਪ੍ਰਾਪਤੀ ਜ਼ਰੂਰ ਦੇਣਗੇ।